ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ Boutique ਤੇ। ਤੇ ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਆਪਾਂ ਵੀ ਬਹੁਤ ਵਧੀਆ। ਤੇ ਅੱਜ ਮੈਂ ਕਾਟਨ ਦਾ ਸਿੰਪਲ ਸੂਟ ਲੈ ਕੇ ਆਈ ਹਾਂ, ਇਹਦਾ ਵਾਈਟ ਪਲਾਜੋ ਬਣਾਇਆ ਵਾ, ਉਹ ਵੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਉਹ ਮਤਲਬ ਉਹਦੇ ਪੌਂਚਿਆਂ ਤੇ ਕਢਾਈ ਆ ਤੇ ਪੈਂਟ ਪਲਾਜੋ ਬਣਾਇਆ, ਉਹ ਵੀ ਤੁਸੀਂ ਦੇਖ ਸਕਦੇ ਹੋ ਜਾ ਕੇ, ਉਹਦਾ ਮੈਂ ਲਿੰਕ ਮੈਂ ਇਹਦਾ ਪਾ ਦਾਂਗੀ ਤੇ ਤੁਸੀਂ ਕਟਿੰਗ ਸਟਿਚਿੰਗ ਉਹਦੀ ਦੇਖ ਸਕਦੇ ਹੋ। ਪੈਂਟ ਪਲਾਜੋ ਪੋਕਟ ਲਗਾ ਕੇ ਕਿੱਦਾਂ ਤਿਆਰ ਕੀਤਾ, ਉਹ ਮੈਂ ਪੂਰਾ ਮਤਲਬ ਵੀਡੀਓ ਇਹਦਾ ਲਿੰਕ ਸੈਂਡ ਕਰ ਦਾਂਗੀ ਤੁਹਾਨੂੰ, ਤੁਸੀਂ ਦੇਖ ਸਕਦੇ ਹੋ। ਦੋਨੋਂ ਵੀਡੀਓ ਬਣਾਈਆਂ ਹੋਈਆਂ ਮੈਂ ਅਲੱਗ-ਅਲੱਗ। ਤੇ ਉਸ ਤੋਂ ਬਾਅਦ ਅੱਜ ਅਸੀਂ ਆਪਾਂ ਸ਼ਰਟ ਦੀ ਤਿਆਰੀ ਕਰਾਂਗੇ, ਸ਼ਰਟ ਬਣਾਵਾਂਗੇ। ਤੇ ਇਹ ਸਿੰਪਲ ਸ਼ਰਟ ਆ ਲਾਈਨਾਂ ਵਾਲੀ, ਠੀਕ ਹੈ ਜੀ, ਪਿਓਰ ਕਾਟਨ ਆ ਤੇ ਇਹਨੂੰ ਲੈਸ ਲਗਾ ਕੇ ਆਪਾਂ ਤਿਆਰ ਕਰਨਾ। ਤੇ ਸਭ ਤੋਂ ਪਹਿਲਾਂ ਇਹਦੀ ਕਟਿੰਗ ਕਰਾਂਗੇ। ਤੇ ਜਿੱਦਾਂ ਪਿੱਛੇ ਗਲੇ ਦੀ ਪ੍ਰੋਬਲਮ ਆਉਂਦੀ ਕਿ ਗਲਾ ਪਿੱਛੇ ਨੂੰ ਜਾਂਦਾ, ਤੇ ਉਹਦਾ ਵੀ ਸੋਲਿਊਸ਼ਨ ਕੱਢਾਂਗੇ, ਤੁਹਾਨੂੰ ਦੱਸਾਂਗੇ ਕਿੱਦਾਂ ਗਲਾ ਪਿੱਛੇ ਜਾਂ ਕਿਉਂ ਜਾਂਦਾ ਤੇ ਕੀ ਪ੍ਰੋਬਲਮ ਹੈ। ਤੇ ਇੱਕ ਮਤਲਬ ਮੋਢਿਆਂ 'ਤੇ ਝੋਲ ਪੈਂਦੀ ਹੈ, ਕਿਉਂ ਪੈਂਦੀ ਹੈ, ਉਹਦੇ ਬਾਰੇ ਵੀ ਤੁਹਾਡੇ ਨਾਲ ਡਿਸਕਸ਼ਨ ਕਰਾਂਗੀ। ਤੇ ਤੁਸੀਂ ਫੁੱਲ ਵੀਡੀਓ ਦੇਖਣੀ। ਤੇ ਅੱਜ ਸਟਾਰਟ ਕਰਦੇ ਹਾਂ। ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਮੇਰੇ ਚੈਨਲ ਨੂੰ। ਤੇ ਚਲੋ ਸਟਾਰਟ ਕਰਦੇ ਹਾਂ। ਤੁਹਾਨੂੰ ਮੈਂ ਨਾਪ ਦੱਸਣਾ ਚਾਹੁੰਦੀ ਹਾਂ ਕਿ ਨਾਪ ਕੀ ਹੈ, ਇਸ ਨਾਪ ਦੀ ਕਿੰਨਾ ਕਿੰਨਾ ਹੀ ਕੀ ਕੁਝ ਰੱਖਣਾ। ਤੇ ਸਭ ਤੋਂ ਪਹਿਲਾਂ ਇਹਦੀ ਲੰਬਾਈ ਰੱਖਾਂਗੇ ਛਿਆਲੀ ਇੰਚ ਤੇ
ਸਾਢੇ ਤੇਰਾਂ ਇਹਦਾ ਤੀਰਾ ਹੈ।
ਤੇ ਘੇਰਾ ਰੱਖਾਂਗੇ ਇੱਕੀ ਇੰਚ ਤੇ ਛਾਤੀ ਰੱਖਾਂਗੇ ਛਾਤੀ ਵੀ ਇੱਕੀ ਇੰਚ ਤੇ ਕਮਰ ਰੱਖਾਂਗੇ ਸਤਾਰਾਂ ਇੰਚ, ਹਿੱਪ ਵੀ ਇੱਕੀ ਇੰਚ ਤੇ ਸਾਈਡ ਜਿਹੜੀ ਚੋਕ ਤਰੀਜ ਹੈ ਉਹ ਸੋਲਾਂ ਰੱਖਾਂਗੇ ਤੇ ਬਾਂਹ ਇਹਦੀ ਸਤਾਰਾਂ ਇੰਚ ਰੱਖਾਂਗੇ ਤੇ ਅੱਗੋਂ ਪੰਜ ਰੱਖਾਂਗੇ ਬੁੱਕ। ਤੇ ਦੇਖਾਂਗੀ ਮੈਂ ਡਿਜ਼ਾਈਨਰ ਬਾਂਹ ਬਣਾਵਾਂਗੀ, ਪਹਿਲੇ ਤੇ ਵੈਸੇ ਨਾਪ ਇਹ ਆ ਤੇ ਮੈਂ ਥੋੜ੍ਹਾ ਪਾਕਿਸਤਾਨੀ ਬਣਾ ਬਾਂਹ ਬਣਾਵਾਂਗੀ, ਲੂਜ਼ ਬਣਾਵਾਂਗੀ। ਉਹ ਤੋਂ ਬਾਅਦ ਇਹਦਾ ਮੋਢਾ ਰੱਖਾਂਗੇ ਨੌ ਇੰਚ ਤੇ ਪਲੇਟ ਆਪਾਂ ਲੰਬਾਈ 'ਚ ਗਿਆਰਾਂ ਇੰਚ ਲੈਣੇ, ਲੰਬਾਈ ਵਾਲੇ ਕਮਰ ਵਾਲੇ ਪਲੇਟ ਪਾਣੇ ਆ। ਤੇ ਗਲਾ ਫਰੰਟ ਬੈਕ ਛੇ ਇੰਚ ਰੱਖਾਂਗੀ। ਚਲੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਵਿਛਾ ਲਾਂਗੇ ਤੇ ਇਹ ਵੱਡੇ ਵਾਰ 'ਚ ਕੱਪੜਾ ਹੈ, ਠੀਕ ਹੈ ਜੀ। ਤੇ ਇਹ ਵਾਰ ਸਾਰ 'ਚੋਂ ਹੀ ਬਣ ਜਾਏਗਾ। ਆਹ ਦੇਖੋ, ਇਹਦਾ ਵਾਰ ਬਹੁਤ ਵੱਡਾ ਹੈ, ਦੇਖੋ ਕਿੱਡਾ ਵੱਡਾ ਵਾਰ ਹੈ। ਤੇ ਤੁਹਾਨੂੰ ਮੈਂ ਫੋਲਡ ਕਰਕੇ ਦੱਸਦੀ ਹਾਂ ਕਿ ਕਿੰਨੇ ਇੰਚ ਇਹਦਾ ਵਾਰ ਹੈ। ਇਹਦਾ ਹੀ ਆਪਾਂ ਪਹਿਲਾਂ ਵਾਰ ਮਿਣਾਂਗੇ ਡਬਲ ਕਰਕੇ, ਡਬਲ ਕਰਕੇ ਇਹਦਾ ਵਾਰ ਹੈ। ਦੇਖੋ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਉਨੱਤੀ ਇੰਚ ਇਹਦਾ ਵਾਰ ਹੈ ਡਬਲ ਕਰਕੇ, ਠੀਕ ਹੈ ਜੀ। ਤੇ ਇਹ ਵਾਰ ਸਾਰ ਚੋਂ ਇੱਕ ਸ਼ਰਟ ਬਣੇਗੀ। ਤੇ ਇਹਦਾ ਅਸੀਂ ਘੇਰਾ ਰੱਖਣਾ ਹਾਂ ਇੱਕੀ ਇੰਚ ਤਿਆਰ ਰੱਖਣਾ ਘੇਰਾ, ਠੀਕ ਹੈ ਜੀ। ਤੇ ਆਪਾਂ ਤਿੰਨ ਇੰਚ ਐਕਸਟਰਾ ਲੈ ਲਾਂਗੇ, ਚੌਵੀ ਇੰਚ ਟੋਟਲ ਲੈ ਲਾਂਗੇ ਆਪਾਂ ਘੇਰਾ।
ਇਹਦੀ ਕਟਿੰਗ ਕਿੱਦਾਂ ਕਰਨੀ ਹੈ? ਪਹਿਲਾਂ ਆਪਾਂ ਇੱਕ ਸਾਈਡ ਤੋਂ ਚੌਵੀ ਇੰਚ ਲੈ ਲਾਂਗੇ, ਫਿਰ ਉਹਨੂੰ ਫੋਲਡ ਕਰਾਂਗੇ। ਮੈਂ ਤਿੰਨ ਇੰਚ ਤਿੰਨ ਇੰਚ ਐਕਸਟਰਾ ਲੈ ਰਹੀ ਹਾਂ ਤੇ ਤੇ ਚੌਵੀ ਇੰਚ ਲੈ ਲਾਂਗੇ ਆਪਾਂ। ਚੌਵੀ ਇੰਚ ਇੱਥੇ ਆਂਦਾ। ਠੀਕ ਹੈ ਜੀ, ਇਹਨੂੰ ਆਪਾਂ ਕਰਤਾ ਫੋਲਡ। ਆ ਦੇਖੋ, ਇੱਥੋਂ ਮੈਂ ਚੌਵੀ ਇੰਚ ਲੈ ਲਿਆ। ਠੀਕ ਹੈ ਜੀ, ਇਹਨੂੰ ਆਪਾਂ ਡਬਲ ਫੋਲਡ ਕਰਨਾ। ਇੱਥੋਂ ਜਿੱਥੇ ਚੌਵੀ ਇੰਚ ਦੀ ਨਿਸ਼ਾਨੀ ਲਾਈ ਹੈ, ਇੱਥੋਂ ਇਦਾਂ ਫੜ ਕੇ ਇੱਥੋਂ ਆਪਾਂ ਡਬਲ ਫੋਲਡ ਕਰਨਾ ਹੈ ਤੇ ਆਹ ਐਕਸਟਰਾ ਕੱਪੜਾ ਐਂ ਸਿੱਧਾ ਸਿੱਧਾ ਕੱਢ ਲਾਂਗੇ। ਠੀਕ ਹੈ ਜੀ, ਇਹਦੀ ਕਟਿੰਗ ਕਰਨੀ ਹੋਰ ਆਸਾਨ ਹੈ ਕਿਉਂਕਿ ਇਹਦੇ ਲਾਈਨਾਂ ਬਣੀਆਂ ਹੋਈਆਂ ਤੇ ਲਾਈਨਾਂ ਦੇ ਜਿੱਥੇ ਲਾਈਨਾਂ ਤੇ ਹੋਇਆ ਮਾਰਕ ਕੀਤਾ ਹੋਇਆ, ਉਹਦੇ ਹਿਸਾਬ ਨਾਲ ਆਪਾਂ ਸਿੱਧੀ ਲਾਈਨਾਂ ਦੇ ਹਿਸਾਬ ਨਾਲ ਕਰ ਦਾਂਗੇ ਫੋਲਡ। ਠੀਕ ਹੈ ਜੀ, ਆ ਦੇਖੋ, ਮੈਂ ਲਾਈਨਾਂ ਦੇ ਹਿਸਾਬ ਨਾਲ ਫੋਲਡ ਕਰਤਾ ਇਹਨੂੰ। ਠੀਕ ਹੈ ਜੀ, ਇੱਥੇ ਲਾਈਨਾਂ ਲਾਈਨਾਂ ਬਣੀਆਂ ਹੋਈਆਂ ਸੀ, ਲਾਈਨਾਂ ਦੇ ਹਿਸਾਬ ਨਾਲ ਫੋਲਡ ਕਰਤਾ। ਠੀਕ ਹੈ ਜੀ, ਮੈਂ ਫੋਲਡ ਕਰ ਚੁੱਕੀ ਹਾਂ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹਦੀ ਲੰਬਾਈ ਲਵਾਂਗੇ ਪਹਿਲਾਂ। ਇਹਦੀ ਲੰਬਾਈ ਹੈਗੀ ਹੈ ਛਿਆਲੀ ਇੰਚ ਤੇ ਆਪਾਂ ਤਿੰਨ ਇੰਚ ਐਕਸਟਰਾ ਲਵਾਂਗੇ। ਤਿੰਨ ਇੰਚ ਘੇਰਾ ਆਪਾਂ ਐਕਸਟਰਾ ਲਿਆ, ਇਹਦੀ ਲੰਬਾਈ ਵੀ ਆਪਾਂ ਤਿੰਨ ਇੰਚ ਐਕਸਟਰਾ ਲਵਾਂਗੇ। ਉਣਤਾਲੀ ਮਤਲਬ ਉਣੰਜਾ ਇੰਚ ਇਹਦੀ ਲੰਬਾਈ ਲੈ ਲਾਂਗੇ। ਠੀਕ ਹੈ ਜੀ, ਪੂਰਾ ਜਿੰਨਾ ਘੇਰਾ ਲਿਆ ਉਨੀ ਲੰਬਾਈ ਲੈ ਲਾਂਗੇ ਪੂਰੇ ਘੇਰੇ ਦੇ ਹਿਸਾਬ ਨਾਲ।
ਤੇ ਇੱਥੇ ਆਪਾਂ ਇੱਕ ਲਾਈਨ ਬਣਾ ਦਾਂਗੇ। ਠੀਕ ਹੈ ਜੀ, ਘੇਰਾ ਲੈ ਲਿਆ, ਲੰਬਾਈ ਲੈ ਲਈ। ਇਹਨੂੰ ਆਪਾਂ ਕਰ ਦਾਂਗੇ ਪਹਿਲਾਂ ਕਟਿੰਗ, ਇਹਦਾ ਕੱਟ ਪੀਸ ਕਰ ਦਾਂਗੇ। ਫਿਰ ਆਪਾਂ ਵਿੱਚੋਂ ਵੀ ਕੱਟ ਕਰ ਦਾਂਗੇ, ਇਹਦਾ ਅਲੱਗ-ਅਲੱਗ ਪੀਸ ਕਟਿੰਗ ਕਰਾਂਗੇ ਕਿਉਂਕਿ ਫਰੰਟ ਤੇ ਪੀਸ ਤੇ ਕਾਟ ਪੈਂਦੀ ਹੈ। ਦੋਨਾਂ ਨੂੰ ਅਲੱਗ-ਅਲੱਗ ਪੀਸ ਕਰ ਦਾਂਗੇ। ਇਹ ਆਪਾਂ ਐਦਾਂ ਹੀ ਕਟਿੰਗ ਕਰਕੇ ਇਹਨੂੰ ਇਦਾਂ ਹੀ ਫੋਲਡ ਕਰ ਲੈਂਦੇ ਆ। ਠੀਕ ਹੈ ਜੀ, ਤੇ ਆਹ ਦੋਨੋਂ ਪੀਸ ਹੋ ਜਾਂਦੇ ਫਰੰਟ ਬੈਕ ਪੀਸ। ਤੇ ਹਾਂ, ਕਈ ਵਾਰ ਅਸੀਂ ਭੁੱਲ ਜਾਂਦੇ ਆ ਤੇ ਅਸੀਂ ਕਾਟ ਪਾ ਦਿੰਦੇ ਆ ਤੇ ਉਹਦੇ ਨਾਲ ਕਮੀਜ਼ ਦੀ ਕਟਿੰਗ ਗਲਤ ਹੋ ਜਾਂਦੀ ਹੈ। ਇਦਾਂ ਨਹੀਂ ਕਰਨਾ, ਇਹਨੂੰ ਅਲੱਗ-ਅਲੱਗ ਪੀਸ ਕਰਕੇ ਅਲੱਗ-ਅਲੱਗ ਪੀਸ 'ਚ ਤਹਿਵਾਂ ਕਰਨੀਆਂ। ਠੀਕ ਹੈ ਜੀ, ਇਹਨੂੰ ਕਰ ਲਾਂਗੇ ਅਲੱਗ-ਅਲੱਗ। ਤੇ ਸਭ ਤੋਂ ਪਹਿਲਾਂ ਬੈਕ ਪੀਸ ਥੱਲੇ ਰੱਖਾਂਗੇ, ਫੋਲਡ ਕਰ ਦਾਂਗੇ ਇਹਨੂੰ। ਇਹਨੂੰ ਚੰਗੀ ਤਰ੍ਹਾਂ ਵਿਛਾ ਲਾਂਗੇ। ਤੇ ਉਸ ਤੋਂ ਬਾਅਦ ਫਰੰਟ ਪੀਸ ਆਪਾਂ ਇਹਦੇ ਉੱਪਰ ਰੱਖਾਂਗੇ, ਉਹਨੂੰ ਵੀ ਆਪਾਂ ਇਦਾਂ ਹੀ ਫੋਲਡ ਕਰਕੇ ਵਿਛਾ ਲਾਂਗੇ। ਠੀਕ ਹੈ ਜੀ, ਆਪਾਂ ਫਰੰਟ ਬੈਕ ਪੀਸ ਆਪਾਂ ਵਿਛਾ ਲਿਆ। ਉਸ ਤੋਂ ਬਾਅਦ ਕੀ ਕਰਨਾ, ਆਪਾਂ ਬੈਕ ਪੀਸ ਥੋੜਾ ਜਿਹਾ ਵੱਧ ਰੱਖਾਂਗੇ, ਫਰੰਟ ਪੀਸ ਨੂੰ ਥੋੜਾ ਜਿਹਾ ਅੱਗੇ ਕਰਾਂਗੇ। ਅੱਧਾ ਇੰਚ ਆਪਾਂ ਬੈਕ ਪੀਸ ਵੱਧ ਰੱਖਾਂਗੇ।
ਇਹ ਕਿਉਂ ਰੱਖਣਾ? ਕਿਉਂਕਿ ਜਿਹੜੇ ਗਲੇ ਪਿੱਛੇ ਨੂੰ ਜਾਂਦੇ ਆ ਉਹ ਨਹੀਂ ਜਾਣਗੇ ਤੁਹਾਡਾ ਪ੍ਰੋਪਰ। ਜੇ ਤੁਸੀਂ ਅੱਧਾ ਪੌਣਾ ਇੰਚ ਇਹ ਬਰਾਬਰ ਰੱਖੋਗੇ, ਵੱਧ ਰੱਖੋਗੇ, ਪਿਛਲਾ ਬਰਾਬਰ ਨਹੀਂ, ਸੋਰੀ, ਵੱਧ ਰੱਖੋਗੇ, ਤੇ ਤੁਹਾਡੇ ਗਲੇ ਕਦੇ ਪਿੱਛੇ ਨਹੀਂ ਜਾਣਗੇ, ਤੁਹਾਡਾ ਗਲਾ ਪਰਫੈਕਟ ਬਣੇਗਾ। ਤੇ ਇਹ ਬਹੁਤ ਜ਼ਰੂਰੀ ਹੈ ਅੱਧਾ ਇੰਚ ਜਾਂ ਪੌਣਾ ਇੰਚ ਰੱਖਣਾ, ਤੇ ਮੈਂ ਅੱਧਾ ਇੰਚ ਰੱਖਿਆ, ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਇਹਦਾ ਤੀਰਾ ਰੱਖਾਂਗੇ, ਮੋਢਾ ਰੱਖਾਂਗੇ, ਗਲਾ ਰੱਖਾਂਗੇ।
ਉਸ ਤੋਂ ਬਾਅਦ ਤੀਰਾ ਲਵਾਂਗੇ ਤੇ ਜਿੰਨਾ ਤੁਹਾਡਾ ਤੀਰਾ ਉਹਦਾ ਤੁਸੀਂ ਹਾਫ ਕਰਨਾ ਤੇ ਅੱਧਾ ਇੰਚ ਐਕਸਟਰਾ ਲੈਣਾ। ਤੇ ਮੈਂ ਵੀ ਉਹਦਾ ਅੱਧ ਕਰ ਲਿਆ ਤੇ ਇੱਕ ਅੱਧਾ ਇੰਚ ਐਕਸਟਰਾ ਲਿਆ ਤੇ ਮੈਂ ਸੱਤ ਇੰਚ ਤੀਰਾ ਲਿਆ।
ਆਪਾਂ ਲੈ ਲਾਂਗੇ ਸੱਤ ਇੰਚ ਤੀਰਾ ਇਹਦਾ। ਉਸ ਤੋਂ ਬਾਅਦ ਮੋਢਾ ਕਿੰਨਾ ਲੈਣਾ? ਜਿੰਨੀ ਛਾਤੀ ਜ਼ਿਆਦਾ ਹੋਏ ਓਨਾ ਮੋਢਾ ਹੀ ਘੱਟ ਲੈਣਾ, ਤੇ ਜਿੰਨੀ ਛਾਤੀ ਘੱਟ ਹੋਏ ਓਨਾ ਮੋਢਾ ਹੀ ਜ਼ਿਆਦਾ ਲੈਣਾ, ਠੀਕ ਹੈ ਜੀ। ਅਸੀਂ ਇਹਦਾ ਮੋਢਾ ਲੈ ਲਾਂਗੇ ਸੱਤ ਇੰਚ, ਠੀਕ ਹੈ ਜੀ। ਸੱਤ ਪੌਣੇ ਸੱਤ ਲੈ ਸਕਦੇ ਹੋ ਤੁਸੀਂ, ਕਿਉਂਕਿ ਇਹਦੀ ਛਾਤੀ ਹੈਗੀ ਹੈ ਇੱਕੀ ਇੰਚ, ਮੈਂ ਸੱਤ ਇੰਚ ਲਿਆ। ਉਹ ਤੋਂ ਬਾਅਦ ਆਪਾਂ ਇੱਕੀ ਇੰਚ ਛਾਤੀ ਲਵਾਂਗੇ, ਸਾਢੇ ਦਸ ਇੰਚ, ਇੱਕੀ ਦਾ ਹਾਫ। ਇੱਥੋਂ ਆਪਾਂ ਡੇਢ ਇੰਚ ਦੀ ਕਾਟ ਪਾਵਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਡੇਢ ਇੰਚ ਦੀ ਕਾਟ ਪਾਈ, ਇੱਥੋਂ ਆਪਾਂ ਗੁਲਾਈ ਦੇ ਦਾਂਗੇ। ਤੇ ਇੱਕ ਵਾਰੀ ਆਪਾਂ ਮੋਢਾ ਚੈੱਕ ਕਰ ਲਾਂਗੇ ਕਿ ਸਾਡਾ ਮੋਢਾ ਕਿੰਨਾ ਤਿਆਰ ਹੈ। ਠੀਕ ਹੈ, ਆਹ ਦੇਖ ਸਕਦੇ ਹੋ ਤੁਸੀਂ, ਮੇਰਾ ਨੌਂ ਇੰਚ ਫੁੱਲ ਤਿਆਰ ਹੈ। ਮੈਂ ਸੱਤ ਇੰਚ ਰੱਖਿਆ ਤੇ ਨੌਂ ਇੰਚ ਮੇਰਾ ਤਿਆਰ ਹੈ, ਕਿਉਂਕਿ ਅੱਧਾ ਇੰਚ ਇਹ ਵੀ ਵੱਧ ਹੈ ਬੈਕ ਸਾਈਡ, ਤੇ ਅੱਧਾ ਇੰਚ ਦੀ ਕਾਟ ਵੀ ਪੈ ਜਾਏਗੀ। ਇੱਥੋਂ ਆਪਾਂ ਅੱਧਾ ਇੰਚ ਦੀ ਕਾਟ ਪਾ ਦਾਂਗੇ। ਤੇ ਉਹ ਤੋਂ ਬਾਅਦ ਆਪਾਂ ਇੱਥੋਂ ਤਿੰਨ ਇੰਚ ਗਲੇ ਦੀ ਚੌੜਾਈ ਲਵਾਂਗੇ ਤੇ ਇੱਥੋਂ ਇਹਨੂੰ ਇਹਦੇ ਨਾਲ ਮਿਲਾ ਦਾਂਗੇ।
ਇੱਥੋਂ ਵੀ ਆਪਾਂ ਅੱਧਾ ਇੰਚ ਦੀ, ਬੈਕ ਸਾਈਡ ਤੋਂ ਵੀ ਇੱਥੋਂ ਤਿੰਨ ਇੰਚ ਲੈ ਕੇ ਇਹਨੂੰ ਇਹਦੇ ਨਾਲ ਮਿਲਾ ਦੇਣਾ। ਠੀਕ ਹੈ ਜੀ, ਇਹ ਹੋ ਗਈ ਗਲੇ ਦੀ, ਮੋਢੇ ਦੀ ਕਟਾਈ। ਤੇ ਆਪਾਂ ਫਰੰਟ, ਇਹ ਬੈਕ ਦੀ ਹੋ ਗਈ, ਫਰੰਟ ਦੀ ਆਪਾਂ ਕਰਨੀ ਆ। ਫਰੰਟ ਕਿੱਦਾਂ ਕਰਨਾ? ਇੱਥੋਂ ਹੱਥ ਆਪਾਂ ਹਾਫ ਕਰ ਲੈਣਾ।
ਹਾਂਜੀ, ਇਹਦਾ ਹਾਫ ਕਰ ਲੈਣਾ। ਇਹਦਾ ਸਾਢੇ ਛੇ ਟੋਟਲ ਤੇ ਸਾਢੇ ਛੇ ਦਾ ਸਵਾ ਤਿੰਨ ਤੇ ਮੈਂ ਹਾਫ ਕਰਾਂਗੀ। ਉਸ ਤੋਂ ਬਾਅਦ ਇੱਥੋਂ ਅੱਧੇ ਇੰਚ ਦੇ ਕਾਟ ਪਾ ਦਾਂਗੇ।
ਉਸ ਤੋਂ ਬਾਅਦ ਕੀ ਕਰਨਾ? ਆਪਾਂ ਸਕੇਲ ਨਾਲ ਇੱਥੋਂ ਇਦਾਂ ਉੱਪਰੋਂ ਰੱਖ ਕੇ ਇਹਨੂੰ ਇਹਦੇ ਨਾਲ ਮਿਲਾ ਦੇਣਾ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਥੋਂ ਅੱਧੇ ਇੰਚ ਦੀ ਕਾਟ ਪਾਣੀ ਹੈ। ਇੱਥੋਂ ਆਪਾਂ ਇੱਦੋਂ ਇਦਾਂ ਗੁਲਾਈ ਦਿੰਦੇ ਆਣਾ। ਠੀਕ ਹੈ ਜੀ, ਇੱਥੋਂ ਆਪਾਂ ਗੁਲਾਈ ਦੇ ਦੇਣੀ ਹੈ। ਉਮੀਦ ਹੈ ਤੁਹਾਨੂੰ ਸਮਝ ਲੱਗੀ ਹੋਏਗੀ। ਠੀਕ ਹੈ, ਮੈਂ ਇੱਕ ਵਾਰੀ ਫੇਰ ਦੱਸਣਾ ਚਾਹੁੰਦੀ ਹਾਂ। ਇੱਥੋਂ ਮੈਂ ਸੱਤ ਇੰਚ ਮੋਢਾ ਲਿਆ, ਉਸ ਤੋਂ ਬਾਅਦ ਮੈਂ ਇੱਥੋਂ ਡੇਢ ਇੰਚ ਦੀ ਕਾਟ ਪਾਈ ਹੈ। ਠੀਕ ਹੈ ਜੀ, ਹਾਫ ਇੰਚ ਮੈਂ ਉੱਪਰੋਂ ਕਾਟ ਪਾਈ ਹੈ, ਬੈਕ ਸਾਈਡ ਤੋਂ ਵੀ ਹਾਫ ਪਾਈ ਹੈ। ਇੱਥੋਂ ਤਿੰਨ ਇੰਚ ਲੈ ਕੇ ਇਹਨੂੰ ਇਹਦੇ ਨਾਲ ਮਿਲਾਤਾ। ਉਹ ਤੋਂ ਬਾਅਦ ਫਰੰਟ ਕਾਟ ਕਿੱਦਾਂ ਪਾਈ ਹੈ? ਇੱਥੋਂ ਅੱਧਾ ਇੰਚ ਛੱਡ ਕੇ ਇਹਦਾ ਹਾਫ ਕਰ ਦੇਣਾ। ਹਾਫ ਕਰਕੇ ਇੱਥੋਂ ਆਪਾਂ ਅੱਧੇ ਇੰਚ ਦੀ ਕਾਟ ਪਾ ਦੇਣੀ ਹੈ। ਉਹ ਤੋਂ ਇਹਨੂੰ ਇਹਦੇ ਨਾਲ ਮਿਲਾ ਦੇਣਾ ਇੱਥੋਂ, ਇੱਥੋਂ ਨੀਚਿਓਂ ਆਪਾਂ ਗੁਲਾਈ ਦੇ ਦੇਣੀ ਹੈ। ਠੀਕ ਹੈ ਜੀ, ਇਹ ਹੋ ਗਈ। ਇਹ ਪ੍ਰੋਪਰ ਫਿਟਿੰਗ 'ਚ ਬਣੇਗਾ ਤੁਹਾਡਾ ਜੇ ਤੁਸੀਂ ਇੱਦਾਂ ਕਟਾਈ ਪਾਓਗੇ, ਇੱਦਾਂ ਕਟਿੰਗ ਕਰੋਗੇ। ਉਹ ਤੋਂ ਬਾਅਦ ਆਪਾਂ ਛਾਤੀ ਲੈ ਚੁੱਕੇ ਹਾਂ ਸਾਢੇ ਦਸ, ਇੱਕੀ ਇੰਚ, ਇੱਕੀ ਦਾ ਹਾਫ ਸਾਢੇ ਦਸ। ਉਹ ਤੋਂ ਬਾਅਦ ਆਪਾਂ ਇੱਥੋਂ ਇੱਥੋਂ ਲੰਬਾਈ ਸੱਤ ਇੰਚ ਦੀ ਲਵਾਂਗੇ। ਮੈਂ ਹਮੇਸ਼ਾ ਇੱਥੋਂ ਸੱਤ ਇੰਚ ਦੀ ਲੈਂਦੀ ਹਾਂ ਤੇ ਬਹੁਤ ਹੀ ਪਰਫੈਕਟ ਫਿਟਿੰਗ ਬਣਦੀ ਹੈ, ਬਹੁਤ ਹੀ ਵਧੀਆ ਫਿਟਿੰਗ ਬਣਦੀ ਹੈ, ਕਿਉਂਕਿ ਅੱਧੇ ਇੰਚ ਉੱਪਰ ਸੀਨ ਚ ਆਏ ਨਾ ਤੇ ਸਾਢੇ ਛੇ ਇੰਚ ਹੀ ਇਹ ਲੰਬਾਈ ਬਚੇਗੀ। ਉਹ ਤੋਂ ਬਾਅਦ ਆਪਾਂ ਇਹਦੀਆਂ ਪਲੇਟਾਂ ਪਾਵਾਂਗੇ। ਪਲੇਟਾਂ ਕਿੱਦਾਂ ਪਾਣੀਆਂ? ਇੱਥੋਂ ਆਪਾਂ ਗਿਆਰਾਂ ਇੰਚ ਪਲੇਟ ਲੰਬਾਈ ਲੈ ਲੈਣੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਥੋਂ ਸਾਢੇ ਤਿੰਨ ਇੰਚ ਲਵਾਂਗੇ ਤੇ ਇੱਥੋਂ ਆਪਾਂ ਪਲੇਟ ਲੰਬਾਈ ਲਵਾਂਗੇ ਸੱਤ ਇੰਚ ਟੋਟਲ। ਇੱਥੋਂ ਆਪਾਂ ਬਾਕਸ ਬਣਾ ਲਾਂਗੇ। ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਕ ਇੱਕ ਪੈਰ ਦਾ ਸਪੇਸ ਦੇ ਦੇਣੀ, ਵਿੱਚ ਕੱਪੜਾ ਰੱਖਣਾ ਸੈਂਟਰ 'ਚ, ਐਦਾਂ ਕਰਕੇ ਪਲੇਟ ਪੈਣੀ ਹੈ ਗੁਲਾਈ 'ਚ। ਜਿੱਦਾਂ ਆਹ ਕੱਪੜਾ, ਠੀਕ ਹੈ ਜੀ, ਇੱਥੇ ਆਪਾਂ ਪਲੇਟ ਦੀ ਨਿਸ਼ਾਨੀ ਲਾਈ ਹੈ। ਠੀਕ ਹੈ, ਇਹਨੂੰ ਇੱਦਾਂ ਆਪਾਂ ਫੋਲਡ ਕੀਤਾ ਤੇ ਕਿੱਦਾਂ ਆਪਾਂ ਸੀਨ ਲਗਾਣੀ ਹੈ, ਆਹ ਦੇਖੋ, ਇੱਥੋਂ ਸਟਾਰਟ ਹੋਣਾ, ਇੱਥੋਂ ਸਟਾਰਟ ਹੋਣਾ ਸੈਂਟਰ 'ਚ ਅੱਧੇ ਇੰਚ ਦੀ। ਠੀਕ ਹੈ, ਫਿਰ ਉਸ ਤੋਂ ਬਾਅਦ ਆਪਾਂ ਇੱਧਰ ਵਾਪਸ ਆ ਜਾਣਾ, ਇੱਦਾਂ ਸੀਨ ਲੱਗੇਗੀ ਪਲੇਟ ਦੀ ਕਿ ਅੱਧਾ ਇੰਚ ਇਹ ਲਵਾਂਗੇ ਆਪਾਂ। ਠੀਕ ਹੈ ਜੀ, ਤੇ ਸੇਮ ਇੱਦਾਂ ਹੀ ਪਲੇਟ ਪੈਣੀ ਹੈ। ਉਹ ਤੋਂ ਬਾਅਦ ਇਹਦੀ ਕਮਰ ਹੈਗੀ ਹੈ ਸਤਾਰਾਂ ਇੰਚ ਤੇ ਮੈਂ ਅੱਧਾ ਇੰਚ ਜ਼ਿਆਦਾ ਲਵਾਂਗੀ। ਇਹਦੀ ਕਮਰ ਹੈਗੀ ਸਤਾਰਾਂ ਇੰਚ, ਸਤਾਰਾਂ ਦਾ ਹਾਫ ਹੋ ਗਿਆ ਸਾਢੇ ਅੱਠ ਤੇ ਆਪਾਂ ਅੱਧਾ ਇੰਚ ਐਕਸਟਰਾ ਲੈ ਲਾਂਗੇ, ਆਪਾਂ ਨੌਂ ਇੰਚ ਇਹਦੀ ਕਮਰ ਲੈ ਲਾਂਗੇ। ਠੀਕ ਹੈ ਜੀ। ਆਹ ਦੇਖੋ, ਤੁਹਾਨੂੰ ਮੈਂ ਲਾਈਨਾਂ ਬਣਾ ਕੇ ਦੱਸਦੀ ਹਾਂ। ਇੱਕ ਇੱਥੇ ਲਾਈਨ ਬਣੇਗੀ, ਇੱਕ ਇੱਥੇ ਲਾਈਨ ਬਣੇਗੀ। ਉਹ ਤੋਂ ਬਾਅਦ ਇੱਥੋਂ ਆਪਾਂ ਲਵਾਂਗੇ ਸੋਲਾਂ ਇੰਚ, ਸਾਢੇ ਸੋਲਾਂ ਇੰਚ ਇਹਦੀ ਨੀਚਿਓਂ। ਠੀਕ ਹੈ ਜੀ, ਇੱਕ ਇੱਥੇ ਆਪਾਂ ਹਿੱਪ ਵਾਲੀ ਜਗ੍ਹਾ ਤੇ ਲਾਈਨ ਬਣਾ ਦਾਂਗੇ। ਠੀਕ ਹੈ ਜੀ, ਇੱਕ, ਦੋ, ਤਿੰਨ ਲਾਈਨਾਂ ਬਣੀਆਂ। ਉਹ ਤੋਂ ਬਾਅਦ ਆਪਾਂ ਹਿੱਪ ਲਵਾਂਗੇ, ਹਿੱਪ ਇਹਦੀ ਹੈਗੀ ਹੈ ਇੱਕੀ ਇੰਚ। ਠੀਕ ਹੈ ਜੀ, ਸਾਢੇ ਦਸ ਲਵਾਂਗੇ, ਇੱਕੀ ਦਾ ਹਾਫ। ਉਹ ਤੋਂ ਬਾਅਦ ਆਪਾਂ ਪਲਾਜੋ ਸਕੇਲ ਜੋ ਹੈ ਉਹਦੇ ਨਾਲ ਆਪਾਂ ਸ਼ੇਪ ਬਣਾ ਦਾਂਗੇ ਇਹਦੀ। ਜੇ ਤੁਹਾਡੇ ਕੋਲ ਨਹੀਂ ਹੈਗਾ, ਇਹ ਤੋਂ ਬਿਨਾਂ ਵੀ ਤੁਹਾਨੂੰ ਮੈਂ ਦੱਸਦੀ ਹਾਂ ਕਿੱਦਾਂ ਕਰਨੀ ਹੈ। ਠੀਕ ਹੈ ਜੀ, ਆਹ ਪਾਤੀ ਮੈਂ ਸ਼ੇਪ। ਜੇ ਤੁਹਾਡੇ ਕੋਲ ਇਹ ਸਕੇਲ ਹੈ ਨਹੀਂ, ਤੁਸੀਂ ਕੀ ਕਰਨਾ, ਆਹ ਸਕੇਲ ਲੈ ਲੈਣਾ ਜਾਂ ਇੰਚੀ ਟੇਪ ਲੈ ਲੈਣਾ, ਇੱਥੋਂ ਇੱਦਾਂ ਰੱਖ ਕੇ ਇਹਨੂੰ ਆਪਾਂ ਇੱਦਾਂ ਮਿਲਾ ਦੇਣਾ। ਠੀਕ ਹੈ ਜੀ, ਉਹ ਤੋਂ ਬਾਅਦ ਆਪਾਂ ਇੱਥੋਂ ਰੱਖ ਕੇ ਇਹਨੂੰ ਇਹਦੇ ਨਾਲ ਮਿਲਾ ਦੇਣਾ। ਇਹਦੇ ਨਾਲ ਬਹੁਤ ਵਧੀਆ ਸ਼ੇਪ ਬਣਦੀ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਕਰ ਦਾਂਗੇ ਕਟਿੰਗ।
ਇਸ ਨਾਪ ਦੀ ਸੇਮ ਹੀ ਤੁਸੀਂ ਕਟਿੰਗ ਕਰੋਗੇ ਨਾ, ਤੇ ਤੁਹਾਡੀ ਪ੍ਰੋਪਰ ਸੂਟ ਫਿਟਿੰਗ 'ਚ ਪਰਫੈਕਟ ਗਲਾ ਸਭ ਕੁਝ ਪ੍ਰੋਪਰ ਬਣੇਗਾ। ਠੀਕ ਹੈ ਜੀ।
ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਇੱਥੋਂ ਦੋ ਇੰਚ ਐਕਸਟਰਾ ਹੈਗਾ, ਇੱਥੋਂ ਆਪਾਂ ਦੋ ਇੰਚ ਇੱਥੋਂ ਰੱਖ ਲਾਂਗੇ ਕਮਰ ਤੋਂ। ਠੀਕ ਹੈ ਜੀ। ਨੀਚੇ ਪੂਰਾ ਪ੍ਰੋਪਰ ਹੈ। ਇੱਥੋਂ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਸਿਰਫ ਸੈਂਟ ਕਮਰ 'ਚ ਕਟਿੰਗ ਹੋਏਗਾ ਥੋੜਾ ਬਹੁਤਾ। ਆਪਾਂ ਇੱਥੋਂ ਕਟਿੰਗ ਕਰਨੀ ਹੈ, ਆਹ ਵਾਲੀ ਆਹ ਵਾਲੀ ਕਟਿੰਗ ਨਹੀਂ ਕਰਨੀ, ਇਹ ਫਰੰਟ ਕਾਟ ਹੈ, ਤਾਂ ਆਪਾਂ ਇੱਥੋਂ ਕਟਿੰਗ ਕਰਾਂਗੇ। ਪਹਿਲੇ ਵਾਲੀ ਤੋਂ, ਪਹਿਲੇ ਵਾਲੀ ਨਿਸ਼ਾਨੀ ਤੋਂ ਕਟਿੰਗ ਕਰ ਦਾਂਗੇ ਆਪਾਂ। ਠੀਕ ਹੈ ਜੀ। ਤੇ ਆਪਾਂ ਫਰੰਟ ਕਟਿੰਗ ਕਰ ਦਾਂਗੇ ਜਿਹੜੀ ਉੱਪਰ ਕਾਟ ਪਾਈ ਹੈ, ਤੇ ਬੈਕ ਵੀ ਆਪਾਂ ਕਟਿੰਗ ਕਰ ਦਾਂਗੇ। ਉਹ ਤੋਂ ਬਾਅਦ ਆਪਾਂ ਇਹਦਾ ਸੈਂਟਰ 'ਚ ਕੱਟ ਲਗਾ ਲਾਂਗੇ ਛੋਟੇ ਛੋਟੇ। ਉਹ ਤੋਂ ਬਾਅਦ ਕੀ ਕਰਨਾ, ਆਪਣਾ ਬੈਕ ਸਾਈਡ ਹਟਾ ਲੈਣੀ ਹੈ। ਇਹ ਬਹੁਤ ਜ਼ਰੂਰੀ ਹੈ ਬੈਕ ਸਾਈਡ ਹਟਾਣੀ, ਕਈ ਵਾਰ ਕੱਟ ਲੱਗ ਜਾਂਦਾ। ਤੇ ਆਪਾਂ ਇੱਥੋਂ ਫਰੰਟ ਕਾਟ ਕਟਿੰਗ ਕਰ ਦਾਂਗੇ। ਉਹਦੇ ਉੱਪਰ ਉੱਪਰ ਹੀ ਕਟਿੰਗ ਕਰਨੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਦੂਜੀ ਸਾਈਡ ਤੇ ਵੀ ਮਾਰਕ ਕਰ ਲਾਂਗੇ, ਨਿਸ਼ਾਨੀ ਲਾ ਲਾਂਗੇ, ਇਹਨੂੰ ਗੂੜੀ ਕਰ ਲਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਫਰੰਟ 'ਚ ਡਿਜ਼ਾਈਨ ਵਾਲਾ ਬਣਾਵਾਂਗੇ ਗਲਾ, ਤੇ ਬੈਕ ਗਲਾ ਪਹਿਲੇ ਕੱਟ ਲਾਂਗੇ। ਬੈਕ ਮੈਂ ਸਿੰਪਲ ਕਟਿੰਗ ਕਰਾਂਗੀ। ਛੇ ਇੰਚ ਗਲਾ ਰੱਖਣਾ ਮੈਂ ਬੈਕ ਗਲਾ।
ਇੱਧਰੋਂ ਲੰਬਾਈ 'ਚ ਤਿੰਨ ਇੰਚ ਤਿਆਰ ਹੈ, ਮੈਂ ਢਾਈ ਇੰਚ ਰੱਖਾਂਗੀ। ਤੇ ਇੱਥੋਂ ਇੱਥੋਂ ਵੀ ਮੈਂ ਢਾਈ ਇੰਚ ਰੱਖਾਂਗੀ ਥੱਲੋਂ। ਇੱਥੇ ਇੱਕ ਆਪਾਂ ਬਾਕਸ ਬਣਾ ਲਾਂਗੇ। ਇੱਥੋਂ ਆਪਾਂ ਕਰ ਦਾਂਗੇ ਕਟਿੰਗ। ਠੀਕ ਹੈ ਜੀ, ਬੈਕ ਨੈਕ ਵੀ ਹੋ ਗਿਆ। ਉਹ ਤੋਂ ਬਾਅਦ ਰਹਿ ਗਈਆਂ ਬਾਹਾਂ ਦੀ ਕਟਿੰਗ ਕਰਨੀ, ਤੇ ਬਾਹਾਂ ਦੀ ਕਟਿੰਗ ਕਰਾਂਗੇ। ਆਹ ਕੱਪੜਾ ਬਚਿਆ, ਠੀਕ ਹੈ ਜੀ, ਤੇ ਇਹਦੀਆਂ ਆਪਾਂ ਡਿਜ਼ਾਈਨਰ ਬਾਹਾਂ ਬਣਾ ਦਾਂਗੇ। ਇਹਨੂੰ ਆਪਾਂ ਕਰ ਲਾਂਗੇ ਫੋਲਡ। ਦਸ ਇੰਚ ਮੋਢਾ ਫੋਲਡ ਕਰਾਂਗੀ ਮੈਂ। ਪਹਿਲਾਂ ਆਪਾਂ ਆਹ ਸਾਈਡ ਤੋਂ ਉਤਾਰ ਲਵਾਂਗੇ। ਇੱਥੋਂ ਮਤਲਬ ਕੱਪੜਾ ਲੱਥ ਜਾਏਗਾ, ਵੇਸਟਿੰਗ ਨਹੀਂ ਹੋਏਗਾ ਕੱਪੜਾ, ਜੋੜ ਨਹੀਂ। ਦਸ ਇੰਚ ਮੋਢਾ ਲੈ ਕੇ ਇੱਥੋਂ ਆਪਾਂ ਕਰ ਲਾਂਗੇ ਅਲੱਗ ਇਹਨੂੰ। ਠੀਕ ਹੈ ਜੀ। ਉਹ ਤੋਂ ਬਾਅਦ ਆ ਖੁੱਲਾ ਪਾਸਾ ਆਪਣੇ ਵਾਲੀ ਸਾਈਡ ਤੇ ਰੱਖਣਾ ਤੇ ਬੰਦ ਪਾਸਾ ਦੂਜੀ ਵਾਲੀ ਸਾਈਡ ਤੇ। ਕਿੱਦਾਂ ਬਾਂਹ ਦੀ ਕਟਿੰਗ ਕਰਨੀ ਹੈ? ਸਭ ਤੋਂ ਪਹਿਲਾਂ ਬਾਂਹ ਦੀ ਲੰਬਾਈ ਲੈ ਲਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਥੋਂ ਢਾਈ ਇੰਚ ਲਵਾਂਗੇ, ਇੱਥੋਂ ਪੂਰਾ ਢਾਈ ਇੰਚ ਲੈ ਲਾਂਗੇ।
ਇੱਥੇ ਇੱਕ ਆਪਾਂ ਲਾਈਨ ਬਣਾ ਦਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਥੋਂ ਇੱਥੋਂ ਵੀ ਢਾਈ ਇੰਚ ਲੈ ਲਾਂਗੇ, ਇੱਥੇ ਇੱਕ ਨਿਸ਼ਾਨੀ ਲਾ ਦਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਇਹਦੇ ਨਾਲ ਮਿਲਾ ਦਾਂਗੇ, ਮਤਲਬ ਗਲਾਈ ਪਾ ਦਾਂਗੇ ਇੱਥੋਂ, ਠੀਕ ਹੈ ਜੀ। ਪਾਤੀ ਗਲਾਈ। ਉਹ ਤੋਂ ਬਾਅਦ ਆਪਾਂ ਫਰੰਟ ਕਾਟ ਪਾਣੀ ਹੈ, ਕਿੱਦਾਂ ਪਾਣੀ ਹੈ? ਪਹਿਲਾਂ ਆਪਾਂ ਇੱਥੋਂ ਮੋਢਾ ਰੱਖ ਲਾਂਗੇ, ਸ਼ਰਟ ਦਾ ਪੀਸ ਲੈਣਾ, ਉਹ ਆਪਾਂ ਇੱਥੋਂ ਮਿਣ ਲਾਂਗੇ ਤੇ ਅੱਧਾ ਇੰਚ ਉੱਪਰੋਂ ਛੱਡ ਕੇ ਤੇ ਆਪਾਂ ਅੱਧਾ ਇੰਚ ਉੱਪਰ ਹੋਲਡ ਕਰਕੇ ਪ੍ਰੋਪਰ ਮੋਢਾ ਲੈ ਲਾਂਗੇ, ਇੱਥੇ ਆਂਦਾ, ਠੀਕ ਹੈ ਜੀ। ਉਹ ਤੋਂ ਬਾਅਦ ਇਹਦਾ ਆਪਾਂ ਹਾਫ ਕਰਾਂਗੇ, ਇਹਦਾ ਹਾਫ ਹੈ ਤਿੰਨ ਇੰਚ। ਇੱਥੋਂ ਆਪਾਂ ਇੱਥੋਂ ਗੁਲਾਈ ਦੇ ਦਾਂਗੇ ਅੰਦਰ ਵਾਲੀ ਸਾਈਡ ਤੇ, ਅੱਧਾ ਇੰਚ ਇੱਥੋਂ ਲੈ ਕੇ ਇੱਥੋਂ ਆਪਾਂ ਇੱਦਾਂ ਗਲਾਈ ਦੇ ਦਾਂਗੇ। ਉਹ ਤੋਂ ਬਾਅਦ ਆਪਾਂ ਬਾਂਹ ਇੱਥੋਂ ਖੁੱਲ੍ਹੀ ਰੱਖਾਂਗੇ, ਸਾਢੇ ਇੰਚ, ਸਾਢੇ ਅੱਠ ਲੈ ਲਈ ਹੈ। ਉਹ ਤੋਂ ਬਾਅਦ ਆਪਾਂ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਇਹ ਹੋ ਗਈ ਸਾਡੀ ਫਿਟਿੰਗ ਦੀ। ਉਹ ਤੋਂ ਬਾਅਦ ਐਕਸਟਰਾ ਲੈਣਾ ਆਪਾਂ ਇੱਕ ਇੰਚ, ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਕਰ ਦਾਂਗੇ ਇਹਦੀ ਕਟਿੰਗ। ਉਹ ਤੋਂ ਬਾਅਦ ਦੋ ਪੀਸ ਫੜਾਂਗੇ, ਖੋਲ੍ਹ ਲਾਂਗੇ, ਉਹਨਾਂ ਦੋਨਾਂ ਪੀਸਾਂ ਦੀ ਹੀ ਆਪਾਂ ਫਰੰਟ ਕਾਟ ਪਾ ਦਾਂਗੇ, ਠੀਕ ਹੈ ਜੀ। ਇਹ ਹੋ ਗਈ ਬਾਂਹ ਦੀ ਕਟਿੰਗ।
ਤੇ ਇਹਦਾ ਤੁਸੀਂ ਨੈਕ ਕਿੱਦਾਂ ਮੈਂ ਤਿਆਰ ਕਰਨਾ, ਡਿਜ਼ਾਈਨਰ ਡਿਜ਼ਾਈਨਰ ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਚੱਲ ਰਿਹਾ ਨੈਕ, ਉਹ ਮੈਂ ਇਹਦਾ ਬਣਾਵਾਂਗੀ ਤੇ ਪਲੀਜ਼ ਉਹਦੀ ਵੀ ਵੀਡੀਓ ਦੇਖਿਓ ਤੇ ਮੈਂ ਡਿਸਕ੍ਰਿਪਸ਼ਨ 'ਤੇ ਲਿੰਕ ਪਾ ਦਾਂਗੀ, ਇਹਦੀ ਸਟਿਚਿੰਗ ਦੀ ਵੀ ਵੀਡੀਓ ਡਿਸਕ੍ਰਿਪਸ਼ਨ 'ਤੇ ਪਾ ਦਾਂਗੀ ਤੇ ਉਹਦਾ ਲਿੰਕ ਤੁਸੀਂ ਖੋਲ੍ਹ ਕੇ ਦੇਖ ਸਕਦੇ ਹੋ। ਤੇ ਮਿਲਦੇ ਹਾਂ ਅਗਲੀ ਵੀਡੀਓ ਇਹਦੀ ਸਟਿਚਿੰਗ ਲੈ ਕੇ, ਤੇ ਤਬ ਤੱਕ ਲਈ bye bye, thank you for watching.